ਜੀ ਸਾਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਆਉਂਦਿਆਂ ਨੂੰ।
ਮਿਲਦਾ ਰੋਜ਼ ਕੰਮ?
ਕਦੇ ਮਿਲ ਜਾਂਦਾ ਜੀ, ਕਦੇ ਵਿਹਲੇ ਮੁੜਨਾ ਬੰਦਾ।
ਕਿੰਨੇ ਕੁ ਮਜ਼ਦੂਰ ਲਗਭਗ ਆਉਂਦੇ ਨੇ ਸਾਰੇ ਇੱਥੇ ਰੋਜ਼?
ਇੱਥੇ ਹੀ ਤਿੰਨ ਚਾਰ ਸੌ ਬੰਦਾ ਆਉਂਦਾ ਜੀ ਰੋਜ਼ ਡੇਲੀ।
ਸਾਰਿਆਂ ਨੂੰ ਕੰਮ ਮਿਲ ਜਾਂਦਾ ਕਿ ਮੁੜਨਾ ਪੈਂਦਾ ਅੱਧਿਆਂ ਨੂੰ?
ਨਹੀਂ ਸਰ ਜੀ, ਮੁੜਦੇ ਵੀ ਨੇ ਵਿੱਚੋਂ, ਸੌ ਡੇਢ ਸੌ ਬੰਦੇ ਨੂੰ ਕੰਮ ਮਿਲ ਗਿਆ, ਡੇਢ ਸੌ ਮੁੜ ਗਿਆ, ਬਸ ਐਂ ਚੱਲਦਾ ਜੀ।
ਕੀ ਸਰਕਾਰ ਨੂੰ ਮਜ਼ਦੂਰਾਂ ਲਈ, ਅੱਜ ਮਜ਼ਦੂਰ ਦਿਵਸ ਹੈ, ਸਰਕਾਰ ਨੂੰ ਕੀ ਮੰਗ ਕਰਦੇ ਹੋ ਵੀ ਇਹਨਾਂ ਨੂੰ ਕੀ ਕੀ ਖਾਸ ਲੱਗਣ ਨੂੰ, ਇੱਥੇ ਖੜਨ ਬੈਠਣ ਨੂੰ ਜਾਂ ਪਾਣੀ ਨੂੰ ਜਾਂ ਬਾਥਰੂਮ ਵਗੈਰਾ?
ਹਾਂ ਜੀ, ਬਸ ਸਰ ਜੀ ਸਾਡੀ ਤਾਂ ਇਹੀ ਮੰਗ ਆ ਵੀ ਸਾਡੀ ਜੀ ਦੇਖਭਾਲ ਕੀਤੀ ਜਾਵੇ, ਸਾਨੂੰ ਖੜਨ ਬੈਠਣ ਉੱਠਣ ਨੂੰ ਜਗ੍ਹਾ ਮਿਲੇ, ਪਾਣੀ ਦਾ ਮਿਲੇ, ਸਾਡੀ ਕੋਈ ਜ਼ਰੂਰਤਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਸਰਕਾਰ ਨੂੰ ਬਸ ਇਹੀ ਸਾਡੀ ਅਪੀਲ ਆ।
ਕਿੰਨੇ ਸਾਲ ਤੋਂ ਉਹਨਾਂ ਕੰਮ ਤੇ?
ਮੈਂ ਤਾਂ ਜੀ ਇਕਾਨਵੇਂ ਦਾ ਆ ਰਿਹਾ ਜੀ।
ਇਕਾਨਵੇਂ ਦਾ?
ਹਾਂ ਜੀ।
ਹੂੰ ਲਗਾਤਾਰ ਕੰਮ ਮਿਲ ਹੀ ਜਾਂਦਾ ਫਿਰ ਇੱਥੇ?
ਬਸ ਕਦੇ ਮਿਲ ਗਿਆ, ਕਦੇ ਨਾ ਮਿਲ ਗਿਆ ਜੀ।
ਹੂੰ ਮਜ਼ਦੂਰਾਂ ਲਈ ਬੈਠਣ ਨੂੰ, ਖੜਨ ਬੈਠਣ ਨੂੰ ਥਾਂ ਕੋਈ?
ਨਾ ਹੀ ਨਾ, ਕੋਈ ਨਹੀਂ।
ਹੂੰ
ਆਲੇ ਦੁਆਲੇ ਦੁਕਾਨਾਂ ਵਾਲੇ ਵੀ ਕਹਿੰਦੇ ਚੱਕੋ ਸਾਈਕਲ ਇੱਥੇ ਜਾਓ,
ਹੂੰ
ਖੜ੍ਹ ਨਹੀਂ ਦਿੰਦੇ ਜੀ।
ਕੀ ਮੰਗ ਸਰਕਾਰ ਤੋਂ ਮੰਗ ਕਰਦੇ ਹੋ ਖੜਨ ਬੈਠਣ ਨੂੰ?
ਹਾਂ, ਮੰਗ ਕੀ ਕਰਨਾ ਜੀ, ਸਾਨੂੰ ਬਸ ਆਪਣੇ ਆਪਣੇ ਹਾਲ ਲਾਈ ਜਾਵੇ, ਆਪਣੇ ਪੈਨਸ਼ਨ ਵਗੈਰਾ ਲਾਈ ਜਾਵੇ ਬਸ।
ਸਟੈਂਡ ਮਜ਼ਦੂਰਾਂ ਨੂੰ ਹਨਾ?
ਹਾਂ ਜੀ ਹਾਂ, ਉਹ ਖਾਣ ਜੋ ਹੋਗਾ ਖਰਚਾ ਮਿਲੀ ਜਾਵੇ ਬਹੁਤ।
ਕੰਮ ਕਾਰ ਮਿਲਦਾ ਰੋਜ਼ ਇੱਥੇ?
ਕਾਹਨੂੰ ਜੀ, ਕਿੱਥੇ ਮਿਲਦਾ, ਮਾੜਾ ਮੋਟਾ ਹੀ ਆਉਂਦਾ।
ਹੂੰ ਗਿਆਰਾਂ ਤੋਂ ਉੱਪਰ ਦੁਪਹਿਰਾ ਹੋ ਗਿਆ ਹੁਣ।
ਹਾਂ ਜੀ, ਗਿਆਰਾਂ ਦਾ ਉੱਤੇ ਦੁਪਹਿਰਾ ਹੋ ਗਿਆ, ਹੁਣ ਕੋਈ ਆਉਂਦਾ ਨਹੀਂ ਹੈਗਾ ਜੀ।
ਬਾਲ ਬੱਚੇ ਕਿੰਨੇ ਘਰੇ?
ਬਾ ਮਾਈ ਹੈ ਜੀ ਇਕੱਲੀ। ਨਹੀਂ ਜੀ, ਹਰ ਰੋਜ਼ ਨਹੀਂ ਮਿਲਦਾ।
ਇਹਦੇ ਖੜੇ ਹੱਥ ਮੁੜਨਾ ਪੈਂਦਾ?
ਹਾਂ, ਇਹ ਖਾਲੀ ਹੱਥ ਮੁੜਨਾ ਪੈਂਦਾ।
ਹੁਣ ਖੜਨ ਬੈਠਣ ਨੂੰ ਥਾਂ ਹੈ ਨਹੀਂ ਇੱਥੇ ਕੋਈ?
ਨਹੀਂ ਹੈਗਾ ਜੀ।
ਪਾਣੀ ਪਾਣੀ ਦਾ ਪ੍ਰਬੰਧ ਕੋਈ?
ਨਹੀਂ ਜੀ, ਕੁਛ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਸਾਨੂੰ ਖੜਨ ਬੈਠਣ ਨੂੰ ਕਰ ਦੇਣਾ, ਸਾਨੂੰ ਖਾਲੇ ਕਰ ਦੇਣਾ ਕੰਮ ਤੋਂ, ਬਸ ਇਹੀ ਮੰਗ ਆ ਸਰਕਾਰ ਤੋਂ।
ਚਾਰ ਪੰਜ ਸਾਲ ਹੋ ਗਏ ਲਗਾਤਾਰ ਆਉਂਦਿਆਂ ਨੂੰ।
ਰੋਜ਼ ਮਿਲ ਜਾਂਦਾ ਕੰਮ?
ਰੋਜ਼ ਕਦੇ ਮਿਲ ਵੀ ਜਾਂਦਾ ਜੀ, ਕਦੇ ਹਫ਼ਤੇ ਇੱਕ ਲੱਗ ਗਈ, ਦੋ ਲੱਗ ਗਈਆਂ ਜੀ, ਨਹੀਂ ਵੀ ਮਿਲਦਾ ਜੀ।
ਲੇਬਰ ਸੈੱਟ ਕਿੱਥੇ ਬਣਿਆ ਦੱਸੋ ਪਹਿਲਾਂ।
ਕਿਵੇਂ?
ਲੇਬਰ ਸੈੱਟ ਕਿੱਥੇ ਬਣਿਆ ਲੇਬਰ ਬੈਠਣ ਦੇ ਬੈਠਣ ਲਈ?
ਲੇਬਰ ਸ਼ੈੱਡ ਤਾਂ ਆਪਣੇ ਉਧਰ ਮਦੇਵੀ ਰੋਡ ਤੇ ਕਹਿੰਦੇ ਜੀ ਬੈਠਣ ਵਾਸਤੇ ਬਣਾਇਆ ਹੈਗਾ, ਬਾਕੀ ਹਜੇ ਕਿਸੇ ਨੇ ਕਿਹਾ ਹੈ ਨਹੀਂਗਾ ਜੀ ਉਰੇ।
ਅੱਛਾ।
ਤੁਸੀਂ ਉੱਥੇ ਕਰਿਆ ਕੇ ਦੇਖਿਆ ਨਹੀਂਗਾ?
ਨਾ ਹੀ ਦੇਖਿਆ ਤਾਂ ਹੈਗਾ ਸਰ ਜੀ, ਹੁਣ ਉੱਥੇ ਜਾ ਕੇ ਬੈਠਾਂਗੇ ਤਾਂ ਫਿਰ ਕੰਮ ਵਾਲਾ ਤਾਂ ਬੰਦਾ ਇੱਧਰ ਆਉਂਦਾਗਾ, ਉੱਧਰ ਜਾਣਾ ਕਿਸੇ ਨੇ ਹੈ ਨਹੀਂ। ਜੇ ਹੁਣ ਇੱਧਰੋਂ ਕਹਿਣਗੇ ਲੇਬਰ ਨੂੰ ਤਾਂ ਉੱਧਰ ਲੇਬਰ ਜਾਊ ਜੀ, ਤਾਂ ਕੰਮ ਵਾਲਾ ਬੰਦਾ ਉੱਧਰ ਜਾਊਗਾ। ਹਾਂਜੀ।
ਕੀ ਮੰਗ ਕਰ ਰਹੇ ਹੋ ਸਰਕਾਰ ਤੋਂ ਹੁਣ ਬੈਠਣ ਦੀ, ਜਿਵੇਂ ਬਾਥਰੂਮ ਵਗੈਰਾ, ਪਾਣੀ ਠੰਡਾ ਵਗੈਰਾ ਇੱਥੇ?
ਹਾਂਜੀ, ਇਹ ਤਾਂ ਜ਼ਰੂਰੀ ਹੈਗਾ ਜੀ, ਇਹ ਤਾਂ ਹੈ ਨਹੀਂਗਾ ਜੀ।
ਅੱਜ ਦੇ ਯੁੱਗ ਵਿੱਚ ਕਿਵੇਂ ਦਿਹਾੜੀ ਇਹ ਦਿਹਾੜੀ ਲੇਬਰ ਕਰਨ ਦੇ ਨਾਲ ਬ- ਬੰਦਾ ਇੱਕ ਪਰਿਵਾਰ ਪਾਲ ਲੈਂਦਾ ਵਧੀਆ ਕਿ ਨਹੀਂ?
ਸਰ ਜੀ ਹੈ ਮੁਸ਼ਕਲ ਆਗਾ ਜੀ।
ਜਿਵੇਂ ਵਿਆਹ ਸ਼ਾਦੀ ਕਰਨੇ ਜਾਂ ਹੋਰ ਵੱਡੇ ਕੰਮ।
ਹਾਂਜੀ, ਨਹੀਂ ਜੀ।
ਕਿੰਨੀ ਦਿਹਾੜੀ ਚੱਲਦੀ ਹੈ ਹੁਣ, ਕਿੰਨੀ ਦਿਹਾੜੀ ਦੇ ਦਿੰਦੇ ਹੋ?
ਦਿਹਾੜੀ ਛੇ ਸੱਤ ਸੌ ਰੁਪਿਆ ਚੱਲਦੀ ਹੈ ਜੀ।
ਕੰਮ ਲੈਂਦੇ ਨੇ ਪੂਰਾ ਹੋ ਸਕਦਾ?
ਕੰਮ ਤਾਂ ਹਾਂ ਜੀ ਪੂਰਾ ਲੈਂਦਾ ਪੂਰਾ।
ਕੋਈ ਆਉਂਦਾ ਬਸ, ਕਿਸਮਤ ਦੀ ਗੱਲ ਆ, ਬਾਕੀ ਆ ਗਿਆ ਤਾਂ ਮਿਲ ਵੀ ਜਾਂਦਾ, ਕਈ ਵਾਰ ਮਿਲਦੀ ਨਹੀਂ, ਦੋ ਦੋ ਦਿਨ ਵੀ ਲੰਘ ਜਾਂਦੇ ਨੇ।
ਹਾਂ ਜੀ, ਆਪ ਵੀ